ਭਾਜੀ।
ਹਾਂਜੀ ਸਰ, ਕੀ ਅੱਜ ਕੀ ਮਸਲਾ ਹੋਇਆ?
ਮੈਂ ਸਰ ਆਪਣੇ ਘਰੋਂ ਅੰਮ੍ਰਿਤਸਰ ਤੋਂ ਜਿਹੜਾ ਹੈਗਾ ਵੀ ਗੁਰਦਾਸਪੁਰ ਜਾ ਰਿਹਾ ਸੀਗਾ ਕਿਸੇ ਆਪਣੇ ਨਿੱਜੀ ਕੰਮ ਵਾਸਤੇ, ਤੇ ਮੈਂ ਮੁੱਦਲ ਬਾਈਪਾਸ 'ਤੇ ਪਹੁੰਚਿਆ ਸੀਗਾ ਤੇ ਮੁੱਦਲ ਬਾਈਪਾਸ ਦੇ ਉੱਤੇ ਪੁਲ ਦੇ ਬਿਲਕੁਲ ਥੱਲੇ ਦੋ ਅਣਪਛਾਤੇ ਮੁੰਡੇ ਮੋਟਰਸਾਈਕਲ 'ਤੇ ਸੀਗੇ, ਸਪਲੈਂਡਰ ਮੋਟਰਸਾਈਕਲ 'ਤੇ। ਉਹਨਾਂ ਨੇ ਮੇਰੀ ਗੱਡੀ ਵੱਲ ਨੂੰ ਦੋ ਫਾਇਰ ਕੀਤੇ ਨੇ ਤੇ ਮੈਂ ਉੱਥੋਂ ਗੱਡੀ ਭਜਾ ਕੇ ਤੇ ਗਲੋਬਲ ਇੰਸਟੀਚਿਊਟ ਦੇ ਬਿਲਕੁਲ ਸਾਹਮਣੇ ਸਰਹਾਲੀ ਚੌਂਕੀ ਪੈਂਦੀ ਹੈ, ਮੈਂ ਉੱਥੇ ਗੱਡੀ ਲੈ ਗਿਆ ਸੀਗਾ। ਉੱਥੋਂ ਮੈਨੂੰ ਪੁਲਿਸ ਨੇ ਆਪਣੀ ਪ੍ਰੋਪਰਲੀ ਪ੍ਰੋਟੈਕਸ਼ਨ ਦੇ ਨਾਲ ਜਿਹੜਾ ਹੈਗਾ, ਜਿਵੇਂ ਮੈਂ ਉਹਨਾਂ ਨੂੰ ਜਾ ਕੇ ਦੱਸਿਆ ਸੀਗਾ ਕਿ ਮੇਰੀ ਗੱਡੀ ਦੇ ਉੱਤੇ ਦੋ ਫਾਇਰ ਕੀਤੇ ਨੇ ਅਣਪਛਾਤਿਆਂ ਨੇ, ਪੁਲਿਸ ਮੈਨੂੰ ਉਸੇ ਵੇਲੇ ਉਹਨਾਂ ਨੇ ਵੇਰਕਾ ਥਾਣੇ ਭੇਜ ਦਿੱਤਾ ਸੀਗਾ।
ਕੀ ਇਹਨਾਂ ਦੇ ਕੋਈ ਰੰਜਿਸ਼ ਹੈ ਜਾਂ ਕੀ ਗੱਲ?
ਸਰ, ਮੇਰੀ ਕਿਸੇ ਤਰੀਕੇ ਦੀ ਕਿਸੇ ਨਾਲ ਕੋਈ ਵੀ ਰੰਜਿਸ਼ ਨਹੀਂ ਗੀ, ਨਾ ਹੀ ਕਿਸੇ ਨਾਲ ਕੋਈ ਪੈਸਿਆਂ ਦਾ ਲੈਣ ਦੇਣ ਹੈ, ਨਾ ਕੋਈ ਕੁਛ ਹੈ।
ਅੱਛਾ ਜੀ।
ਪਰ ਸਮਝ ਨਹੀਂ ਲੱਗੀ, ਪਤਾ ਨਹੀਂ ਉਹਨਾਂ ਨੇ ਲੁੱਟ ਵਾਸਤੇ ਕੀਤਾ ਹੈ, ਹੋ ਵੀ ਸਕਦਾ ਕਿਸੇ ਨੇ ਉਹਨਾਂ ਨੂੰ ਕਿਹਾ ਹੋਵੇ, ਕਿਉਂਕਿ ਦੇਖੋ ਮੈਂ ਬਾਰ-ਬਾਰ ਪਹਿਲੇ ਵੀ ਇਸ ਚੀਜ਼ ਦਾ ਬਿਆਨ ਦਿੱਤਾ, ਹੁਣ ਵੀ ਕਵਾਂਗਾ, ਮੇਰੀ ਗੱਡੀ ਦਾ ਰੰਗ ਜਿਹੜਾ ਉਹ ਇੱਕ ਸੈਪਰੇਟ ਕਲਰ ਹੈ, ਮਤਲਬ ਇੱਕ 20 ਗੱਡੀਆਂ ਪਿੱਛੇ ਇੱਕ ਰੰਗ ਲਾਲ ਰੰਗ ਗੱਡੀ ਦਾ ਆਉਂਦਾ। ਮੇਰੀ ਗੱਡੀ ਦੀ ਪਹਿਚਾਣ ਉਹਨਾਂ ਨੂੰ ਸ਼ਾਇਦ ਸੀ, ਕੁਝ ਕਹਿ ਨਹੀਂ ਸਕਦੇ ਇਸ ਚੀਜ਼ ਵੱਲੋਂ, ਪਰ ਇਹ ਹੈਗਾ ਕਿ ਬਿਲਕੁਲ ਇੰਨੀਆਂ ਗੱਡੀਆਂ ਉੱਥੋਂ ਨਿਕਲ ਕੇ ਗਈਆਂ ਸੀ, ਸਿਰਫ ਮੇਰੀ ਗੱਡੀ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ।
ਕਿੰਨੇ ਫਾਇਰ ਹੋਏ ਆ?
ਕੀ ਹੁਣ ਕੀ ਮੰਗ ਕੀ?
ਸਰ, ਦੋ ਫਾਇਰ ਮੇਰੀ ਗੱਡੀ ਦੇ ਉੱਤੇ ਕੀਤੇ ਗਏ ਨੇ, ਪਰ ਮੈਂ ਉੱਥੋਂ ਗੱਡੀ ਭਜਾ ਕੇ ਚੌਂਕੀ ਦੇ ਅੰਦਰ ਆ ਗਿਆ ਸੀਗਾ।
ਕਿਹੜੀ ਚੌਂਕੀ ਫਿਰ?
ਸਰ, ਮੈਂ ਪਹਿਲੇ ਸਰਹਾਲੀ ਚੌਂਕੀ, ਸਰਹਾਲੀ ਚੌਂਕੀ ਤੋਂ ਮੈਨੂੰ ਵੇਰਕਾ ਚੌਂਕੀ, ਮਤਲਬ ਜਿਹੜੀ ਵਾਰਦਾਤ ਸੀਗੀ, ਮੌਜੂਦਾ ਪੁਲਿਸ ਵਾਲੇ ਸੀਗੇ, ਜਿਹੜੇ ਕਾਂਸਟੇਬਲ ਸੀਗੇ ਜਾਂ ਜਿਹੜੇ ASI ਸੀਗੇ, ਉਹ ਉਸੇ ਵੇਲੇ ਮੇਰੇ ਨਾਲ ਮੌਕਾ ਵੇਖਣ ਗਏ ਨੇ। ਪ੍ਰੋਪਰਲੀ ਉੱਥੇ ਅੱਧਾ ਪੌਣਾ ਘੰਟਾ ਲਗਾ ਕੇ ਸਾਰਾ ਮੌਕੇ ਦੀ ਤਫਤੀਸ਼ ਕਰਕੇ ਆਏ ਨੇ ਤੇ ਪੁਲਿਸ ਨੇ ਮੇਰੇ ਨਾਲ ਬਹੁਤ ਕੋਆਪਰੇਟ ਕੀਤਾ। ਸ਼ਾਇਦ ਅੱਜ ਪੁਲਿਸ ਮੇਰੇ ਨਾਲ ਪ੍ਰੋਪਰਲੀ ਨਾ ਤੁਰਦੀ ਤੇ ਮੈਂ ਉੱਥੋਂ ਸ਼ਾਇਦ ਉੱਥੋਂ ਵੀ ਇੱਥੇ ਤੱਕ ਨਾ ਆ ਪਾਉਂਦਾ।
ਦੋ ਫਾਇਰ ਕਰਕੇ ਫਿਰ ਭੱਜ ਗਏ ਸੀ ਉਸੇ ਵੇਲੇ ਕਿ ਰੁਕੇ ਰਹੇ?
ਸਰ, ਮੈਂ ਪਿੱਛੇ ਨਹੀਂ ਮੁੜ ਕੇ ਵੇਖਿਆ, ਮੈਂ ਆਪਣੀ ਗੱਡੀ ਭਜਾ ਲਈ ਸੀਗੀ ਉੱਥੋਂ। ਉਹਨਾਂ ਨੇ ਬਿਲਕੁਲ ਆਪੋਜ਼ਿਟ ਖਲੋ ਕੇ ਮੇਰੀ ਗੱਡੀ 'ਤੇ ਫਾਇਰ ਕੀਤੇ ਨੇ ਮੇਰੇ ਵੱਲ, ਮੈਂ ਗੱਡੀ ਭਜਾ ਕੇ ਲੈ ਆਇਆ ਉੱਥੋਂ।
ਕੋਈ ਉਹਨਾਂ ਦਾ ਕੋਈ ਨੰਬਰ ਤੁਸੀਂ ਮੋਟਰਸਾਈਕਲ ਦਾ ਨੋਟ ਕੀਤਾ ਸੀ?
ਕੋਈ ਤੁਹਾਨੂੰ ਲੱਗਦਾ ਕੋਈ ਗੱਡੀ ਕਿਸੇ ਦੇ
ਨੋਟ ਹੋਇਆ ਕਿ ਨਹੀਂ?
ਸਰ ਦੇਖੋ, ਅੱਗੇ ਉਹ ਗੋਲੀਆਂ ਚੱਲਦੀਆਂ ਹੋਣ ਤੇ ਬੰਦਾ ਨੰਬਰ ਕਿੱਥੋਂ ਨੋਟ ਕਰੇਗਾ?
ਗੱਡੀ ਦੇ ਇਹਨਾਂ ਗੱਡੀ ਤੇ ਕੋਈ ਲੱਗਾ ਹੋਵੇ ਜਾਂ ਕੋਈ?
ਨਹੀਂ, ਮੈਂ ਐਕਚੁਅਲੀ ਆ ਕੇ ਉਦੋਂ ਤਾਂ ਦੇਖਿਆ ਨਹੀਂ ਵੀ ਗੱਡੀ ਦੇ ਉੱਤੇ ਲੱਗੀ ਹੈ ਕਿ ਨਹੀਂ ਲੱਗੀ। ਸਿਰਫ ਇਹ ਚੀਜ਼ ਹੈਗੀ ਹੈ ਕਿ ਬਈ ਜਿਹੜੇ ਦੋ ਫਾਇਰ ਕੀਤੇ ਗਏ ਨੇ, ਉਹ ਸਪੈਸ਼ਲੀ ਮੈਨੂੰ ਹੀ ਟਾਰਗੇਟ ਕਰਕੇ ਕੀਤੇ ਗਏ ਨੇ।
ਤੁਹਾਡੇ ਨਾਲ ਕੋਈ ਆਪਣੀ ਪੁਰਾਣੀ ਰੰਜਿਸ਼ ਹੋਵੇ?
ਪੁਰਾਣੇ ਰੰਜਿਸ਼ ਕਿਸੇ ਨਾਲ ਹੈਗੀ ਨਹੀਂ, ਨਾ ਕੋਈ ਆਪਣਾ ਕਿਸੇ ਨਾਲ ਲੈਣ ਦੇਣ ਦਾ ਕੋਈ ਚੱਕਰ ਹੈਗਾ। ਪਰ ਇਹ ਹੈਗਾ ਕਿ ਜੋ ਵੀ ਇਹ ਚੀਜ਼ ਅੱਜ ਹੋਈ ਹੈ, ਥੋੜ੍ਹਾ ਜਿਹਾ ਡਰ ਜਿਹੜਾ ਹੈਗਾ ਮਨ ਦੇ ਵਿੱਚ ਪੈ ਗਿਆ, ਇਕੱਲੇ ਆਉਣਾ ਜਾਣਾ ਸੇਫ ਨਹੀਂ ਹੈਗਾ।
ਗੱਲਬਾਤ ਆਈ ਸਾਹਮਣੇ ਹੋਇਆ ਕੋਈ ਮੈਟਰ?
ਦੇਖੋ ਜੀ, ਇੱਕ ਸ਼ੁਭਮ ਕੋਹਲੀ ਨਾਂ ਦਾ ਵਿਅਕਤੀ ਹੈ ਜਿਹੜਾ ਰਾਣੀ ਕੇ ਬਾਗ ਦਾ ਰਹਿਣ ਵਾਲਾ। ਇਹ ਬੈਂਕਾਂ ਤੋਂ ਲੋਨ ਵਗੈਰਾ ਕਰਾ ਕੇ ਦਿੰਦਾ ਲੋਕਾਂ ਨੂੰ। ਇਹ ਡੇਲੀ ਜਿਹੜਾ ਅੰਮ੍ਰਿਤਸਰ ਤੋਂ ਆਪਣੇ ਬਟਾਲਾ ਨੂੰ ਜਾਂਦਾ। ਅੱਜ 11 ਕੁ ਵਜੇ ਦੇ ਕਰੀਬ ਜਦੋਂ ਬਟਾਲਾ ਸ਼ੁਕਰਚੱਕ ਵਾਲੇ ਪੁਲ ਦੇ ਲਾਗੇ ਜਾ, ਇਹ ਕਹਿੰਦਾ ਮੈਂ ਥੱਲੇ ਦੀ ਮੈਂ ਜਾ ਰਿਹਾ ਸੀ ਤੇ ਮੈਨੂੰ ਕਿਸੇ ਮੋਟਰਸਾਈਕਲ ਸਵਾਰ ਦੋ ਨੌਜਵਾਨ ਸੀ ਜਿਨ੍ਹਾਂ ਨੇ ਮੇਰੇ ਵੱਲ ਫਾਇਰ ਕੀਤਾ, ਜਿਸ ਦੀ ਅਸੀਂ ਤਫਤੀਸ਼ ਕਰ ਰਹੇ ਹਾਂ। ਅਸੀਂ ਮੌਕਾ ਦੇਖ ਰਹੇ ਹਾਂ, ਦੇਖ ਕੇ ਜੋ ਵੀ ਹੋਏਗਾ ਕਾਰਵਾਈ ਬਣੇਗੀ, ਉਸ ਮੁਤਾਬਕ ਅਸੀਂ ਕਾਰਵਾਈ ਕਰਾਂਗੇ ਤੇ ਇਹਨੂੰ ਤਫਤੀਸ਼ ਕਰ ਰਹੇ ਹਾਂ ਜੀ।
ਸਰ, ਇਲਾਕੇ ਦੇ ਵਿੱਚ ਕੋਈ ਪੁੱਛਿਆ ਗਿਆ ਤੁਹਾਨੂੰ, ਜਿਹੜੇ ਇਲਾਕੇ ਦੇ ਜਿੱਥੇ ਲੋਕ, ਜਿੱਥੇ ਵਾਰਦਾਤ ਹੋਈ, ਉਹਦੇ ਲਾਗੇ ਛਾਗੇ ਪੁੱਛਿਆ ਗਿਆ?
ਹਾਂਜੀ, ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਇਸ ਸਮੇਂ।